ਮਾਮਲੇ ਤੇ ਕੀ ਕਾਰਵਾਈ ਕੀਤੀ ਹੈ ਮਿਤੀ 3/8/25 ਨੂੰ ਇੰਸਪੈਕਟਰ ਯਾਦਵਿੰਦਰ ਸਿੰਘ ਮੋਕਪਸਰ थाना ਤਲਵੰਡੀ ਸਾਬੋਰ ਨੂੰ ਇੱਕ ਸੂਚਨਾ ਮਸੂਦ ਹੋਈ ਸੀ ਕਿ ਗੁਰਪ੍ਰੀਤ ਸਿੰਘ ਸਾਨੋ ਮੇਜਰ ਸਿੰਘ ਜਿਹੜਾ ਉਹਦੇ ਸੱਟਾਂ ਲੱਗਨ ਕਰ ਉਹ ਦਾਖਲ ਹੋਇਆ ਹਸਪਤਾਲ ਤੇ ਇੱਕ ਮੇਜਰ ਸਿੰਘ ਜਿਹੜਾ ਉਹਦਾ ਪਿਤਾ ਸੀਗਾ ਉਹਦੀ ਜਿਹੜੀ ਹੈੱਡ ਬੋਡੀ ਉਥੇ ਮਸੂਦ ਹੋਈ ਹੈਗੀ ਆ ਮੋਰਚਰੀ ਚ ਪਈ ਆ ਤੇ ਉਹਦੀ ਕਾਰਵਾਈ ਲਈ ਜਿਹੜਾ ਆਈਓ ਭੇਜਿਆ ਜਾਵੇ ਇਹਦੇ ਦੇ ਕਾਰਵਾਈ ਕਰਦੇ ਹੋਏ ਇਨਸਪੈਕਟਰ ਯਾਦਵਿੰਦਰ ਸਿੰਘ ਆਪਣੇ ਸਟਾਫ ਦੇ ਨਾਲ ਮੌਕੇ ਤੇ ਪਹੁੰਚਿਆ ਸੀ ਜਾ ਕੇ ਬਿਆਨ ਲਿਖੇ ਗੁਰਪ੍ਰੀਤ ਸਿੰਘ son of ਮੇਜਰ ਸਿੰਘ ਦੇ ਤੇ ਜਿਨੇ ਆਪਣੇ ਬਿਆਨਾਂ ਦੇ ਵਿੱਚ ਦਿਖਾਇਆ ਵੀ ਇਹਦਾ ਆਪਣੇ ਚਾਚੇ ਤਾਇਆ ਦਾ ਜਿਹੜਾ ਹੈਗਾ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਆਪਸ ਚ ਰੌਲਾ ਚੱਲਦਾ ਸੀਗਾ ਜਿਹਦੇ ਕਰਕੇ ਕੱਲ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਤੇ ਇਹਨਾਂ ਦੇ ਜਿਹੜੇ ਹੈਗੇ ਐ ਇੱਕ ਦੂਜੇ ਤੇ ਰੋੜੇ ਚੱਲ ਪਏ ਤੇ ਜਿਹਦੇ ਕਰਕੇ ਜਿਹੜਾ ਉਹਨਾਂ ਨੇ ਦੂਸਰੀ ਪਾਰਟੀ ਦੇ ਬਲਦੇਵ ਸਿੰਘ ਗੁਰਮੀਤ ਕੌਰ ਅਵਤਾਰ ਸਿੰਘ ਤੇ ਜਸਪ੍ਰੀਤ ਸਿੰਘ ਨੇ ਕਰੋੜੇ ਜਲਾਣੇ ਸ਼ੁਰੂ ਕਰਤੇ ਤਾਂ ਉਹਦੇ ਚੋਂ ਇੱਕ ਕਰੋੜਾ ਇਹਦੇ ਗੁਰਮੀਤ ਸਿੰਘ ਦੇ ਮਾਰਿਆ ਤੇ ਜਿਹਦੇ ਨਾਲੇ ਥੱਲੇ ਡਿੱਗ ਪਏ ਦੋਨੋਂ ਪਿਓ ਪੁੱਤ ਤੇ ਜਿਹਦੇ ਨਾਲੇ ਬਜ਼ੁਰਗ ਫਾਦਰ ਦੀ ਜਿਹਦੀ ਉਮਰ 65 ਸਾਲ ਦੇ ਕਰੀਬ ਹੈ ਉਹਦੀ ਜਿਹੜੀ ਮੌਤ ਹੋ ਗਈ। ਇਹਨਾਂ ਨੇ ਖਿਲਾਫ ਮਾਮਲਾ ਕਰਦੇ ਹੋਏ ਅੱਤੇ ਉਹ ਵੀ ਰਾਜ ਦੀ ਜੇਲ੍ਹ ਇਹ ਚਾਰ ਵਿਅਕਤੀਆਂ ਦੇ ਖਿਲਾਫ ਅਸੀਂ ਹੱਲੇ ਪਰਚਾ ਦਰਜ ਕੀਤਾ ਹੈ ਤੇ ਬਿਆਨਾਂ ਦੇ ਗੁਰਪ੍ਰੀਤ ਸਿੰਘ ਦੇ ਜਿਹੜੇ ਜੋ ਬਲਦੇਵ ਸਿੰਘ ਉਰਫ ਕਾਕਾ son of ਮੁਖਤਿਆਰ ਸਿੰਘ ਨਗਲੇ ਦਾ ਗੁਰਮੀਤ ਕੌਰ ਜਿਹੜੀ ਉਹਦੀ ਵਾਈਫ ਹੈ ਤੇ ਅਫਤਾਰ ਸਿੰਘ ਐਲੀਸ ਸੂਬਾ son of ਗੁਰਚਰਨ ਸਿੰਘ ਇਹ ਵੀ ਨਗਲੇ ਦਾ ਤੇ ਇੱਕ ਜਸਪ੍ਰੀਤ ਸਿੰਘ ਨਾਥਾ ਇਹ son of ਨਛੱਤਰ ਸਿੰਘ ਇਹ ਵੀ ਨਗਲੇ ਦਾ ਇਹਦੇ ਵਿੱਚੋਂ ਅਸੀਂ ਗੁਰਮੀਤ ਕੌਰ ਵਾਈਫ ਆਫ ਬਲਦੇਵ ਸਿੰਘ ਨੂੰ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਤੇ ਕੇਤੀ ਹੀ ਤੁਝੇ ਦੋਸ਼ੀਆਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏ। ਕੋਈ ਵਿਵਾਦ ਨਹੀਂ ਹੈ ਇਸਰ ਨਾ ਜਰਾ। ਹਾਂ ਇਹਨਾਂ ਦੀ ਤਕਸੀਮ ਦਾ ਸੀਗਾ ਵਿਵਾਦ ਜਿਹੜਾ ਹੈਗਾ ਉਹਨੂੰ ਲੈ ਕੇ ਜਿਹੜਾ ਸਾਰਾ ਜਿਹੜਾ ਝਗੜਾ